ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਸੁਰਖੀਆਂ ਦੇ ਉੱਤੇ ਚਰਚਾ ਕੀਤੀ ਜਾਣੀ ਹੈ। ਹਰ ਵਾਰ ਦੀ ਤਰ੍ਹਾਂ ਵਿਵੇਕ ਕੁਮਾਰ ਸਾਡੇ ਸਹਿਯੋਗੀ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸਵਾਲਾਂ ਵੱਲ ਨੂੰ ਚੱਲਦੇ ਹਾਂ। ਵਿਵੇਕ ਜੀ, ਸਭ ਤੋਂ ਵੱਡਾ ਤੇ ਇਹੀ ਭਖਿਆ ਹੋਇਆ ਮੁੱਦਾ ਕਿ ਸ਼ੀਤਲ ਅੰਗੂਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਨੇ ਆਮ ਆਦਮੀ ਪਾਰਟੀ ਨੂੰ ਆਪਾਂ ਕਹਿ ਸਕਦੇ ਹਾਂ ਕਿ ਦਗਾ ਦਿੱਤਾ, ਉਸ ਤੋਂ ਬਾਅਦ ਵਿੱਚ ਭਾਰਤੀ ਜਨਤਾ ਪਾਰਟੀ ਦਾ ਦਾਮਨ ਫੜ ਲਿਆ।
ਜੀ
ਚਲੋ ਉਹ ਬੀਤੇ ਦਿਨ ਦੀ ਗੱਲ ਰਹਿ ਗਈ ਸੀ, ਚਲੋ ਉਹਦਾ ਜਿੰਨਾ ਵੀ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਹੈ ਜਿਹੜੀ ਮੇਨ ਮੁੱਖ ਧਾਰਾ ਦੀ, ਉਹਨਾਂ ਨੂੰ ਦੁੱਖ ਲੱਗਿਆ ਹੋਣਾ ਨਹੀਂ ਲੱਗਿਆ ਹੋਣਾ, ਉਹ ਗੱਲ ਉੱਥੇ ਛੱਡ ਦਈਏ। ਤਾਂ ਅੱਜ ਸ਼ੀਤਲ ਅੰਗੂਰਾਲ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ, ਮੈਂ ਸੁਣਿਆ ਕਿ ਤੁਸੀਂ ਉਸ ਵੇਲੇ ਉੱਥੇ ਸੀ, ਕੀ ਗੱਲ ਹੋਈ ਜੀ ਉੱਥੇ?
ਜੀ ਉਸੇ ਪ੍ਰੈਸ ਕਾਨਫਰੰਸ ਦਾ ਹਿੱਸਾ ਸੀਗਾ ਮੈਂ, ਤੇ ਜਿਹੜਾ ਤੁਸੀਂ ਕਿਹਾ ਕਿ ਦਗਾ ਕਰ ਗਏ, ਉਹ ਦਗਾ ਤਾਂ ਨਹੀਂ ਕਰਕੇ ਗਏ ਮੈਂ ਕਹੂੰਗਾ, ਕਿਉਂਕਿ ਉਹ ਸ਼ਰੇਆਮ ਰੌਲਾ ਪਾ ਕੇ ਗਏ ਨੇ।
ਹਾਂਜੀ, ਹੂੰ ਹਾਂ
ਤੁਸੀਂ ਇਹ ਦੇਖੋ ਕਿ ਅਸੀਂ ਕਹਿ ਦਿੰਦੇ ਹਾਂ ਕਿ ਮੀਡੀਆ ਅਦਾਰੇ ਐਂ ਖਬਰ ਚਲਾ ਦਿੰਦੇ ਨੇ ਜਾਂ ਮੀਡੀਆ ਅਦਾਰੇ ਕੁਛ ਕਰ ਦਿੰਦੇ ਨੇ।
ਬਿਲਕੁਲ, ਹਾਂ
ਕੱਲ੍ਹ ਵੀ ਮੇਰੇ ਖਿਆਲ ਨਾਲ ਮੈਂ ਆ ਕੇ ਉਹ ਖਬਰ ਇੱਕ ਵਜੇ ਨਸ਼ਰ ਕਰਤੀ ਸੀਗੀ ਕਿ ਸੁਸ਼ੀਲ ਰਿੰਕੂ ਹੋਰੀ ਜਾ ਰਹੇ ਨੇ ਅੱਜ ਸ਼ਾਮ ਤੱਕ, ਤੇ ਚਾਰ ਪੰਜ ਵਜੇ ਤੱਕ ਉਹ ਪੱਲਾ ਫੜ ਲੈਣਗੇ, ਕਮਲ ਦਾ ਫੁੱਲ ਏਦਾਂ ਹੱਥ 'ਚ ਫੜ ਕੇ ਬਾਹਰ ਆਣਗੇ।
ਹੂੰ ਹਾਂ ਬਿਲਕੁਲ ਜੀ,
ਉਹ ਝਾੜੂ ਲੈ ਕੇ ਗਏ ਸੀਗੇ।
ਹਾਂ ਠੀਕ ਹੈ ਜੀ,
ਤੇ ਥੱਲੇ ਕਮੈਂਟ ਵੀ ਆਏ ਲੋਕਾਂ ਦੇ, ਆਮ ਆਦਮੀ ਪਾਰਟੀ ਦੇ ਵੀ ਫੋਨ ਆਇਆ ਕਿ ਭਾਈ ਨਹੀਂ ਜਾ ਰਹੇ ਉਹ। ਜਦੋਂ ਆਪਾਂ ਸੰਪਰਕ ਕੀਤਾ ਨਾ ਕਿ ਇੱਦਾਂ ਖਬਰ ਤੁਹਾਡੇ ਤੱਕ ਕੋਈ ਪਹੁੰਚੀ ਹੈ, ਤੇ ਕਹਿੰਦੇ ਨਹੀਂ ਗਏ ਉਹ।
ਹਾਂਜੀ, ਹੂੰ
ਮੈਂ ਠੀਕ ਹੈ ਜੀ, ਤੁਹਾਡੀ ਫਿਰ ਜਿਹੜੀ ਇੰਟੈਲੀਜੈਂਸ ਹੈ ਜਾਂ ਫਿਰ ਤੁਹਾਡੇ ਸੂਤਰ ਜਿਹੜੇ ਨੇ ਉਹ ਕੱਚੇ ਨੇ, ਕਿਉਂਕਿ ਸਾਡੇ ਵਾਲਿਆਂ ਨੇ ਫੋਨ ਕਰਤਾ ਕਿ ਸੁਸ਼ੀਲ ਰਿੰਕੂ ਦੀ ਗੱਡੀ ਅੰਦਰ ਚਲੀ ਗਈ ਹੈ, ਵਿੱਚ ਕੋਈ ਐਮ ਹਾਂ ਵਿੱਚ ਕੋਈ ਪਿੱਛੇ ਐਮ ਐਲ ਏ ਬੈਠਾ ਚਿੱਟਾ ਜਿਹਾ ਗੋਰਾ ਜਿਹਾ, ਤੇ ਫਿਰ ਅਸੀਂ ਅੰਦਾਜ਼ਾ ਲਾ ਲਿਆ।
ਕੱਚੇ ਨੇ ਬਿਲਕੁਲ, ਦਿੱਲੀ ਹੈੱਡਕੁਆਟਰ, ਹਾਂਜੀ ਹਾਂ ਠੀਕ ਹੈ ਜੀ, ਹਾਂ
ਤੇ ਵੈਸੇ ਕੱਲ੍ਹ ਦੀ ਗੱਲ ਨੂੰ ਛੱਡ ਕੇ ਜੇਕਰ ਆਪਾਂ ਇੱਕ ਦੋ ਹਫ਼ਤੇ ਪਹਿਲਾਂ ਦੀ ਵੀ ਗੱਲ ਕਰੀਏ ਤਾਂ ਉਦੋਂ ਵੀ ਚਰਚਾਵਾਂ ਬਹੁਤ ਸੀਗੀਆਂ ਕਿ ਸੁਸ਼ੀਲ ਰਿੰਕੂ ਜਾਣਗੇ, ਤੇ ਚਰਚਾਵਾਂ ਐਵੇਂ ਨਹੀਂ ਆਉਂਦੀਆਂ।
ਬਿਲਕੁਲ ਜੀ, ਹੂੰ
ਜਦੋਂ ਤਾਂ ਇੱਧਰ ਸੰਪਰਕ ਹੁੰਦੇ ਨੇ ਜਾਂ ਤੂੰ ਸਾਡੇ ਫੋਨ 'ਤੇ ਗੱਲਾਂ ਹੁੰਦੀਆਂ ਨੇ ਕਿ ਅਸੀਂ ਆ ਸਕਦੇ ਹਾਂ ਜਾਂ ਸਾਨੂੰ ਇਸ ਚੀਜ਼ ਦੀ ਲੋੜ ਹੈ, ਜਾਂ ਫਿਰ ਬੀਜੇਪੀ ਪੁੱਛ ਲਵੇ ਦੱਸੋ ਤੁਹਾਨੂੰ ਕੀ ਲੋੜ ਹੈ, ਆ ਜਾਓ ਸਾਡੇ ਵੱਲ।
ਡੈਫੀਨੇਟਲੀ, ਹਾਂ ਹਾਂ ਬਿਲਕੁਲ ਬਿਲਕੁਲ, ਹੂੰ
ਕਿਉਂਕਿ ਜਿਹੜੇ ਵੀ ਤੁਸੀਂ ਇਹ ਦੇਖੋ ਕਿ ਜਿਹੜੇ ਥੱਲੇ ਲੈਵਲ ਦੇ ਹੁੰਦੇ ਵਿਧਾਇਕ ਦਲ ਦੇ ਹੈ ਨਾ, ਉਹਨਾਂ ਦੀ ਸੈਂਟਰ ਤੱਕ ਪਹੁੰਚ ਬਹੁਤ ਘੱਟ ਹੁੰਦੀ ਹੈ, ਤੇ ਜਿਹੜੇ ਐਮਪੀ ਲੈਵਲ ਦੇ ਹੁੰਦੇ ਨੇ ਉਹ ਹਮੇਸ਼ਾ ਜਦੋਂ ਲੋਕ ਸਭਾ ਜਾਂਦੇ ਨੇ ਹੈ ਨਾ, ਰਾਜ ਸਭਾ ਜਾਂਦੇ ਨੇ, ਤਾਂ ਉਹਨਾਂ ਦਾ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਨੇ ਉੱਥੇ, ਤਾਂ ਫਿਰ ਕਿਤੇ ਨਾ ਕਿਤੇ ਉਹ ਉਸ ਕੜੀ ਦਾ ਹਿੱਸਾ ਬਣ ਜਾਂਦੇ ਨੇ।
ਜੀ, ਹੂੰ ਬਿਲਕੁਲ, ਹੂੰ ਬਿਲਕੁਲ,
ਸੋ ਹਾਂ, ਇਨਫਲੂਐਂਸ ਦੇ ਵਿੱਚ ਆ ਜਾਂਦੇ ਨੇ ਤੇ ਉੱਧਰ ਸੰਪਰਕ ਕਰਨਾ ਵੀ ਸੌਖਾ ਹੋ ਜਾਂਦਾ।
ਇਨਫਲੂਐਂਸ ਦੇ ਵਿੱਚ ਆ ਜਾਂਦੇ ਨੇ, ਹਾਂ ਜੀ,
ਹੁਣ ਪਹਿਲਾਂ ਉੱਧਰੋਂ ਇੱਧਰ ਫੋਨ ਲਾਣਗੇ, ਇੱਧਰ ਵਾਲੇ ਵਿਧਾਇਕਾਂ ਨੂੰ ਹੁਣ ਤਾਂ ਸਿੱਧਾ ਕਾਲ ਵੀ ਨਹੀਂ ਲੱਗਦੀ ਹੈ ਨਾ, ਕਾਲ ਫਾਰਵਰਡ ਹੁੰਦੀ ਹੈ।
ਹੂੰ ਬਿਲਕੁਲ ਜੀ, ਹਾਂ ਹਾਂ ਉੱਥੇ ਠੀਕ ਹੈ ਜੀ,
ਉਹ ਉੱਥੇ ਸੰਸਦ ਦੇ ਅੰਦਰ ਹੀ ਪੁੱਛ ਲੈਂਦੇ ਨੇ, ਹਾਂ ਵੀ ਹੋਰ ਕੀ ਹਾਲ ਹੈ, ਦੱਸੋ ਫਿਰ ਪਾਰਟੀ 'ਚ ਖੁਸ਼ ਹੋ, ਤਾਂ ਸਾਡੀ 'ਚ ਆ ਜਾਓ, ਅਸੀਂ ਤਾਂ ਰੋਟੀ ਵੀ ਖਵਾਉਂਦੇ ਹਾਂ। ਸੋ ਇਸ ਤਰੀਕੇ ਦੇ ਹਿਸਾਬ ਕਿਤਾਬ ਹੁੰਦੇ ਨੇ। ਪਰ ਖੈਰ ਹਾਸਾ ਮਜ਼ਾਕ, ਕੱਲ੍ਹ ਤੋਂ ਜੋ ਸਿਨੈਰੀਓ ਬਣਿਆ ਹੋਇਆ ਸੀਗਾ, ਸ਼ੀਤਲ ਅੰਗੂਰਾਲ ਹੋਰਾਂ ਨੇ ਕਿਹਾ ਕਿ ਮੈਂ ਕੋਈ ਵੱਡੇ ਖੁਲਾਸੇ ਕਰੂੰਗਾ ਜਿਹੜੇ ਇਹ ਆਪਰੇਸ਼ਨ ਲੋਟਸ ਕਹਿ ਰਹੇ ਨੇ, ਕਿਉਂਕਿ ਪੰਜਾਬ 'ਚ ਹੁਣ ਆਪਰੇਸ਼ਨ ਲੋਟਸ ਅੱਜ ਦਿੱਲੀ ਵਾਲਿਆਂ ਨੇ ਵੀ ਐਲਾਨ ਕਰਤਾ ਆਪਰੇਸ਼ਨ ਲੋਟਸ ਦਾ ਕਿ ਸਾਡੇ ਨਾਲ ਵੀ ਕਰ ਰਹੇ ਨੇ ਫੋਨਾਂ 'ਤੇ ਸੰਪਰਕ।
ਹਾਂਜੀ ਬਿਲਕੁਲ, ਹਾਂਜੀ ਵਿਧਾਇਕ ਸਾਡੇ ਜੀ
ਤੇ ਅੱਜ ਜਦੋਂ ਉੱਥੇ ਪਤਾ ਲੱਗਾ ਕਿ ਸੁਸ਼ੀਲ ਰਿੰਕੂ ਰੀ ਤੇ ਸ਼ੀਤਲ ਅੰਗੂਰਾਲ ਹੋਣੀ ਅੱਜ ਭਾਜਪਾ ਦੇ ਦਫ਼ਤਰ ਸੈਂਟਰ ਸੈਕਟਰ ਪਹੁੰਚ ਰਹੇ ਨੇ, ਤੇ ਫਿਰ ਮੈਂ ਵੀ ਰਾਸਤੇ 'ਚ ਸੀ, ਮੈਂ ਗੱਡੀ ਭਜਾ ਕੇ ਮੈਂ ਵੀ ਪਹੁੰਚ ਗਿਆ।
ਜੀ
ਮੈਂ ਕਿਹਾ ਜੀ ਸੁਣਨਾ ਪਏਗਾ ਕਿ ਕੀ ਕਹਿ ਰਹੇ ਨੇ ਅਗਰਵਾਲ ਸਾਹਿਬ, ਹੈ ਨਾ।
ਠੀਕ ਹੈ ਜੀ, ਹਾਂ ਬਿਲਕੁਲ,
ਤੇ ਸੁਸ਼ੀਲ ਰਿੰਕੂ ਹੋਰਾਂ ਨੇ ਜੋ ਗੱਲਾਂ ਕਹੀਆਂ ਉਹੀ ਕੱਲ੍ਹ ਵਾਲੀਆਂ ਸੇਮ ਹੀ ਸੀਗੀਆਂ ਕਿ ਸਾਡੇ ਵਿਕਾਸ ਨਹੀਂ ਹੋਇਆ, ਸਾਡੇ ਫੰਡ ਉਹ ਨਹੀਂ ਹੋਏ।
ਜੀ। ਓਕੇ। ਹੂੰ।
ਤੇ ਉਦੋਂ ਫਿਰ ਅਸਲੀ ਕਾਰਨ ਤਾਂ ਸਾਰਿਆਂ ਨੂੰ ਪਤਾ ਕਿ ਫੰਡ ਦਾ ਸੀਗਾ, ਹੈ ਨਾ, ਜੋ ਵੀ ਸੀ ਡੈਫੀਨਿਟਲੀ।
ਫੰਡ ਡੈਫੀਨੇਟਲੀ।
ਤੇ ਦੂਸਰੀ ਗੱਲ ਇਹ ਹੈ ਜੋ ਸ਼ੀਤਲ ਅੰਗੂਰਾਲ ਹੋਰਾਂ ਨੇ ਕਿਹਾ, ਜੇ ਸ਼ੀਤਲ ਅੰਗੂਰਾਲ ਹੋਰਾਂ ਨੇ ਜੋ ਇਲਜ਼ਾਮ ਲਗਾਏ ਨੇ, ਵੈਸੇ ਹਾਸੋਹੀਣੀ ਗੱਲ ਹੈ ਕਿ ਜੋ ਇਲਜ਼ਾਮ ਅੱਜ ਉਹਨਾਂ ਨੇ ਲਗਾਏ ਨੇ ਅਗਰਵਾਲ ਹੋਰਾਂ ਨੇ, ਕਿਸੇ ਟਾਈਮ ਤੇ ਉਹ ਇਲਜ਼ਾਮ ਉਹਨਾਂ ਦੇ ਵੱਲੋਂ ਹੀ ਲਗਾਏ ਗਏ ਸੀਗੇ।
ਜੀ। ਹਾਂਜੀ। ਹੂੰ, ਅੱਛਾ।
ਉਹਨਾਂ ਨੇ ਕਿਹਾ ਕਿ ਜਦੋਂ ਪੰਜਾਬ ਦੇ ਵਿੱਚ ਆਪਰੇਸ਼ਨ ਲੋਟਸ ਦਾ ਜ਼ਿਕਰ ਚੱਲਿਆ ਸੀ ਅੱਜ ਤੋਂ ਸਾਲ ਕੁ ਡੇਢ ਸਾਲ ਪਹਿਲਾਂ, ਪੰਜਾਬ ਦੇ ਸਾਡੇ ਦਰਸ਼ਕਾਂ ਨੂੰ ਵੀ ਪਤਾ ਹੋਵੇਗਾ ਕਿ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਸੀ ਭਰੋਸਗੀ ਮਤਾ ਪਾਉਣ ਦੇ ਲਈ, ਤਾਂ ਕਹਿੰਦੇ ਉਸ ਤੋਂ ਇੱਕ ਦੋ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਜਿਹੜੀ ਸਰਕਾਰੀ ਰਿਹਾਇਸ਼ ਹੈ, ਕਹਿੰਦੇ ਉਹ ਤੋਂ ਦੋ ਕੋਠੀਆਂ ਪਹਿਲਾਂ, ਉਹ ਕੋਠੀ ਨੰਬਰ ਵੀ ਦੱਸ ਕੇ ਗਏ ਸੀ, ਮੈਂ ਕੋਠੀ ਨੰਬਰ ਭੁੱਲ ਗਿਆ, ਤੇ ਦੋ ਕੋਠੀਆਂ ਪਹਿਲਾਂ ਮਤਲਬ ਉਸ ਰੋਡ ਦੇ ਵਿੱਚ ਮੁੱਖ ਮੰਤਰੀ ਹੈ ਨਾ, ਵਿੱਤ ਮੰਤਰੀ, ਇਹ ਮੰਤਰੀਆਂ ਦੀਆਂ ਕੋਠੀਆਂ ਨੇ ਉਸ ਲਾਈਨ ਦੇ ਵਿੱਚ।
ਹਾਂਜੀ। ਹੂੰ। ਅੱਛਾ। ਹੂੰ। ਵਿੱਤ ਮੰਤਰੀ, ਬਿਲਕੁਲ ਜੀ, ਚੰਡੀਗੜ੍ਹ 'ਚ।
ਸੋ ਇਹਦਾ ਮਤਲਬ ਕਿ ਉਹ ਕੋਈ ਜਾਂ ਤਾਂ ਵਿਧਾਨ ਸਭਾ ਦੇ ਸਪੀਕਰ ਹੋ ਸਕਦੇ ਨੇ ਜਾਂ ਫਿਰ ਕੋਈ ਮੰਤਰੀ ਹੋ ਸਕਦੇ ਨੇ, ਠੀਕ ਹੈ, ਜੇ ਮੁੱਖ ਮੰਤਰੀ ਦੀ ਕੋਠੀ ਤੋਂ ਇੱਕ ਦੋ ਕੋਠੀਆਂ ਛੱਡ ਕੇ ਘਰ ਹੈ।
ਹਾਂ, ਬਿਲਕੁਲ। ਹਾਂ, ਬਿਲਕੁਲ। ਹਾਂ।
ਤੇ ਕਹਿੰਦੇ ਉੱਥੇ ਸਾਨੂੰ ਬੁਲਾਇਆ ਗਿਆ ਬੁਲਾਇਆ ਗਿਆ ਤਾਂ ਕਹਿੰਦੇ ਮੇਰੇ ਨਾਲ ਗਿਆਰਾਂ ਹੋਰ ਵਿਧਾਇਕ ਜਿਹੜੇ ਨੇ ਉੱਥੇ ਬੈਠੇ ਹੋਏ ਸੀ ਆਲਰੇਡੀ, ਤੇ ਕਹਿੰਦੇ ਸਾਨੂੰ ਕਿਹਾ ਗਿਆ ਕਿ ਤੁਸੀਂ ਡੀਜੀਪੀ ਕੋਲ ਜਾਣਾ ਹੈ, ਲਿਖਤੀ ਸ਼ਿਕਾਇਤ ਦੇਣੀ ਹੈ ਕਿ ਸਾਨੂੰ ਭਾਜਪਾ ਸੰਪਰਕ ਕਰ ਰਹੀ ਹੈ, ਪੱਚੀ ਪੱਚੀ ਕਰੋੜ ਰੁਪਏ ਦੀ ਗੱਲ ਆਖਣੀ ਹੈ ਕਿ ਸਾਨੂੰ ਸੰਪਰਕ ਕਰ ਰਹੀ ਹੈ ਆਪਰੇਸ਼ਨ ਲੋਟਸ ਚਲਾਉਣ ਦੇ ਲਈ ਤੇ ਅਸੀਂ ਸ਼ਿਕਾਇਤ ਦੇ ਕੇ ਆਣੀ ਹੈ।
ਜੀ। ਹੂੰ। ਅੱਛਾ।
ਤੇ ਕਹਿੰਦੇ ਅਸੀਂ ਵਿਰੋਧ ਵੀ ਕੀਤਾ ਤਾਂ ਉਹ ਕਹਿੰਦੇ ਨਹੀਂ ਤੁਹਾਨੂੰ ਕਰਨਾ ਪਏਗਾ।
ਅੱਛਾ ਜੀ। ਹੂੰ। ਹੂੰ।
ਤੇ ਇਸ ਤੋਂ ਇਲਾਵਾ ਕਹਿੰਦੇ ਕਿ ਮੇਰੇ ਕੋਲ ਅਜਿਹੇ ਸਬੂਤ ਨੇ ਜੇ ਮੈਂ ਦਿਖਾਉਣ ਤੇ ਆ ਜਾਵਾਂ ਤਾਂ ਫਿਰ ਮੁੱਖ ਮੰਤਰੀ ਸਾਹਿਬ ਦਾ ਚਿਹਰਾ ਨੰਗਾ ਹੋ ਜਾਏਗਾ ਪੰਜਾਬ ਦੇ ਵਿੱਚ ਕਿ ਆਪਰੇਸ਼ਨ ਲੋਟਸ ਨੂੰ ਲੈ ਕੇ।
ਹੂੰ। ਅੱਛਾ ਜੀ।
ਸੋ ਗੰਭੀਰ ਇਲਜ਼ਾਮ। ਤੇ ਮੈਨੂੰ ਉੱਥੇ ਹਾਸਾ ਇਸ ਗੱਲ ਦਾ ਆ ਗਿਆ ਕਿ ਜਦੋਂ ਚਲੋ ਝੂਠਾ ਵੀ ਸੀ ਤੇ ਜਦੋਂ ਰੌਲਾ ਪਿਆ ਇੱਕ ਟਾਈਮ ਤੇ ਮੈਂ ਮੰਨ ਲੈਂਦਾ ਕਿ ਜੋ ਸ਼ੀਤਲ ਅੰਗੂਰਾਲ ਨੇ ਕਿਹਾ ਕਿ ਝੂਠਾ ਹੈ ਸਾਰਾ ਕੁਝ, ਮੈਂ ਮੰਨ ਲੈਂਦਾ ਕਿ ਝੂਠਾ ਵੀ ਹੈ।
ਹੂੰ। ਹੂੰ, ਬਿਲਕੁਲ। ਹਾਂ, ਉਹ ਠੀਕ ਹੈ ਵੀ, ਹਾਂ ਠੀਕ ਹੈ, ਝੂਠਾ ਹੋ ਸਕਦਾ।
ਹੁਣ ਮੈਂ ਇੰਦਰ ਨੂੰ ਕਹਿ ਦਿੱਤਾ, ਹੁਣ ਮੇਰੇ ਆਫਿਸ ਦੇ ਵਿੱਚ ਤੀਹ ਬੰਦੇ ਨੇ, ਮੈਂ ਤੀਹਾਂ ਨੂੰ ਕਹਿ ਦਿੱਤਾ ਕਿ ਅਸੀਂ ਇੱਦਾਂ ਕਰਕੇ ਇੱਕ ਚੀਜ਼ ਕਰਨੀ ਹੈ, ਹਨਾ, ਤੇ ਤੁਸੀਂ ਉਸ ਵੇਲੇ ਕਹੋ ਕਿ ਵਿਵੇਕ ਨੇ ਸਾਨੂੰ ਇਹ ਪਲੈਨਿੰਗ ਕਰਕੇ ਦਿੱਤੀ ਹੈ, ਤਾਂ ਵਿਵੇਕ ਨੇ ਕਿਹਾ, ਮੈਂ ਮੇਰੇ ਸਬੂਤ ਪਏ ਨੇ ਮੇਰੇ ਕੋਲ, ਮੈਂ ਵਿਵੇਕ ਦਾ ਹਨਾ ਮੂੰਹ ਨੰਗਾ ਕਰ ਦੂੰਗਾ।
ਹੂੰ। ਹਾਂ। ਹੂੰ। ਹਾਂ, ਬਿਲਕੁਲ। ਹੂੰ ਜੀ।
ਪਰ ਮੇਰਾ ਸਵਾਲ ਇਹ ਹੈ ਕਿ ਵਿਵੇਕ ਤਾਂ ਟਿਕ ਕੇ ਬੈਠਾ ਸੀ ਤੇ ਤੁਸੀਂ ਸਭ ਤੋਂ ਜ਼ਿਆਦਾ ਰੌਲਾ ਪਾਇਆ ਸੀ,
ਬਿਲਕੁਲ, ਤੁਸੀਂ ਤਾਂ ਮੋਢੀ ਹੋ ਕੇ ਪੀਸੀਆਂ ਕੀਤੀਆਂ ਉਸ ਵੇਲਿਆਂ ਦੇ ਵਿੱਚ, ਇਲਜ਼ਾਮ ਲਗਾਏ।
ਪੀਸੀਆਂ ਕੀਤੀਆਂ ਉਸ ਵੇਲੇ, ਉਸ ਵੇਲੇ ਫਿਰ ਤੁਸੀਂ ਹਾਂ ਇਲਜ਼ਾਮ ਲਗਾਏ ਕਿ ਭਾਜਪਾ ਖਿਲਾਰ ਰਹੀ ਹੈ, ਇਹ ਕਰ ਰਹੀ ਹੈ, ਉਹ ਕਰ ਰਹੀ ਹੈ, ਤੇ ਸਭ ਤੋਂ ਪਹਿਲਾਂ ਭੰਡੇ ਹੀ ਤੁਸੀਂ ਸੀਗਾ ਭਾਜਪਾ ਨੂੰ
ਹਾਂ। ਹੂੰ, ਬਿਲਕੁਲ। ਆਪਣੇ ਪੱਕੇ ਸਿਪਾਹੀ ਹੋਣ ਦਾ ਸਬੂਤ ਵੀ ਦਿੰਦੇ ਰਹੇ, ਕੱਟੜ ਇਮਾਨਦਾਰੀ ਦਾ ਸਬੂਤ ਵੀ ਦਿੱਤਾ।
ਦਿੰਦੇ ਰਹੇ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਮੇਰੇ ਕੋਲ ਕੁਝ ਅਜਿਹੇ ਸਬੂਤ ਪਏ ਨੇ ਜੋ ਮੈਂ ਦਿਖਾਊਂਗਾ ਤੇ ਪਾਰਟੀ ਨੰਗੀ ਹੋ ਜਾਏਗੀ।
ਜੀ।
ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਸਾਨੂੰ ਇੰਡੀਪੈਂਡੈਂਟ ਕੋਈ ਪਾਵਰ ਨਹੀਂ ਹੈ, ਕਹਿੰਦੇ ਅਸੀਂ ਕਈ ਬਿਆਨ ਵੀ ਦੇਣਾ ਉਹ ਵੀ ਸਾਨੂੰ ਲਿਖਤੀ ਦੇ ਵਿੱਚ ਆਉਂਦਾ, ਦਿੱਲੀਓਂ ਲਿਖ ਕੇ ਆਉਂਦਾ ਕਿ ਕੀ ਬਿਆਨ ਤੁਸੀਂ ਦੇਣਾ ਮੀਡੀਆ ਦੇ ਵਿੱਚ, ਤੇ ਕਹਿੰਦੇ ਇਹ ਨਾਮ ਤੱਕ ਲਿਖ ਕੇ ਆਉਂਦੇ ਨੇ ਕਿਹੜੇ ਮੀਡੀਆ ਕੋਲ ਜਾਣਾ ਹੈ,
ਹੂੰ।
ਅੱਛਾ ਜੀ। ਨਹੀਂ, ਜੇ ਇਹ ਜੇ ਤੁਹਾਡੀ ਗੱਲ ਇੱਥੇ ਵਿਚਾਲੇ ਹੈ, ਇਹ ਤੇ ਵੈਸੇ ਵੀ ਸਾਰੀਆਂ ਪਾਰਟੀਆਂ ਦੇ ਵਿੱਚ ਇਹੀ ਹੁੰਦਾ ਕਿ ਤੁਸੀਂ ਅੱਜ ਦੀ ਘੜੀ ਤੇ ਤੁਸੀਂ ਆਪਣੇ ਮੂੰਹ ਕੁਝ ਵੀ ਨਹੀਂ ਬੋਲ ਸਕਦੇ, ਤੁਹਾਨੂੰ ਪੁੱਛਣਾ ਤੇ ਕਿਸੇ ਨਾ ਕਿਸੇ ਨੂੰ ਪੈਂਦਾ ਹੀ ਹੈ ਨਾ ਕਿ ਮੈਂ ਆਹ ਗੱਲ ਕਰਨੀ ਆ, ਟਵੀਟ ਕਰਨੀ ਆ ਜੀ, ਕਰਦਾ ਜਾਂ ਨਹੀਂ ਕਰਾਂ।
ਹਾਂ, ਹੂੰ, ਬਿਲਕੁਲ, ਹੂੰ ਹੂੰ ਤੇ ਕਹਿੰਦੇ ਉਹ ਫਿਰ ਆਪ ਕਰਾਉਂਦੇ ਨੇ, ਇਹ ਹੈ ਉਹ ਹੈ, ਤੇ ਫਿਰ ਇਸ ਤਰੀਕੇ ਦੇ ਇਲਜ਼ਾਮ ਲਗਾਏ ਨੇ।
ਹੂੰ। ਓਕੇ। ਹੂੰ।
ਤੇ ਸਭ ਤੋਂ ਸੰਗੀਨ ਇਲਜ਼ਾਮ ਜਿਹੜਾ ਉਹਨਾਂ ਨੇ ਲਗਾਇਆ, ਕੱਲ੍ਹ ਤੁਹਾਨੂੰ ਯਾਦ ਹੋਏਗਾ ਕਿ ਜਿਸ ਵੇਲੇ ਪਾਰਟੀ ਜੁਆਇਨ ਕੀਤੇ ਚਾਰ ਵਜੇ ਤੇ ਸਵਾ ਕੁ ਚਾਰ ਵਜੇ ਇਹਨਾਂ ਦੇ ਘਰ ਦੇ ਬਾਹਰ ਐਸਾ ਹੰਗਾਮਾ ਹੋਇਆ, ਐਸਾ ਹੰਗਾਮਾ ਹੋਇਆ ਕਿ ਉੱਥੇ ਹੋਰ ਦੋ ਚਾਰ ਜ਼ਿਲ੍ਹਿਆਂ ਤੋਂ ਪੁਲਿਸ ਲਿਆ ਕੇ ਲਗਾਣੀ ਪੈ ਗਈ ਜਲੰਧਰ ਦੇ ਵਿੱਚ ਕਿ ਮਾਹੌਲ ਨਾ ਖਰਾਬ ਹੋ ਜਾਵੇ, ਇਲੈਕਸ਼ਨਾਂ ਦਾ ਦੌਰ ਹੈ।
ਹੂੰ। ਜੀ। ਹੂੰ। ਬਿਲਕੁਲ। ਹੂੰ। ਲਗਾਉਣੀ ਪਈ, ਬਿਲਕੁਲ। ਜੀ।
ਇਹਨਾਂ ਦੇ ਘਰ ਨੂੰ ਜਾਣ ਵਾਲਾ ਜਿਹੜਾ ਸ਼ੀਤਲ ਅੰਗੂਰਾਲ ਨਾਮ ਦਾ ਉਹ ਬੋਰਡ ਸੀਗਾ ਉਹ ਤੱਕ ਪੱਟ ਸੁੱਟਿਆ।
ਬੋਰਡ।
ਇਸ ਤੋਂ ਇਲਾਵਾ ਘਰ ਦੇ ਕੋਲ ਜਾ ਕੇ ਹੁੱਲੜਬਾਜ਼ੀ ਕੀਤੀ ਗਈ।
ਅੱਛਾ ਜੀ।
ਸੋ ਕਹਿੰਦੇ ਵੀ ਮੈਨੂੰ ਧਮਕੀ ਮਿਲ ਰਹੀ ਹੈ ਕਿ ਮੈਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ, ਤੇ ਕਹਿੰਦੇ ਜੇ ਮੈਂ ਮਰਿਆ, ਜੇ ਮੈਨੂੰ ਜੇ ਮੇਰੀ ਜਾਨ ਨੂੰ ਕੋਈ ਨੁਕਸਾਨ ਹੋਇਆ ਤਾਂ ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ।
ਹੂੰ। ਅੱਛਾ ਜੀ, ਅੰਗੁਰਾਲ ਸਾਹਿਬ ਨੂੰ। ਹੂੰ।
ਤੇ ਨਾਲੇ ਕਿਹਾ ਕਿ ਮੈਨੂੰ ਮਾਰ ਕੇ ਸਬੂਤ ਨਹੀਂ ਮਿਟਣੇ, ਮੈਂ ਸਬੂਤ ਕਿਸੇ ਨੂੰ ਹੈਂਡਓਵਰ ਕਰਕੇ ਜਾਊਂਗਾ ਤੇ ਮੇਰੇ ਜਾਣ ਤੋਂ ਬਾਅਦ ਉਹ ਸਬੂਤ ਫਿਰ ਮੇਰਾ ਪਰਿਵਾਰ ਤੁਹਾਡੇ ਸਾਹਮਣੇ ਰੱਖੇਗਾ।
ਅੱਛਾ ਜੀ। ਹੂੰ, ਅੱਛਾ, ਇਹ ਵੀ ਡਰਾਵਾ ਦਿੱਤਾ। ਹਾਂ।
ਤੇ ਕਹਿੰਦੇ ਜਿਹੜੇ ਵੀ ਉੱਥੇ ਸ਼ਰਾਰਤੀ ਤੱਤ ਤੁਸੀਂ ਭੇਜੇ ਹੋਏ ਉਹਨਾਂ ਨੂੰ ਵਾਪਸ ਬੁਲਾ ਲਓ, ਨਹੀਂ ਤਾਂ ਫਿਰ ਇਹਦਾ ਇਲਜ਼ਾਮ ਜਿਹੜਾ ਆ ਉਹ ਬੁਰਾ ਹੋਏਗਾ।
ਅੱਛਾ ਜੀ।
ਸੋ ਇਸ ਤਰੀਕੇ ਦੇ ਗੰਭੀਰ ਇਲਜ਼ਾਮ ਜਿਹੜਾ ਉਹਨਾਂ ਨੇ ਲਗਾਏ ਆ।
ਹੂੰ। ਬਿਲਕੁਲ।
ਤੇ ਨਾਲ ਹੀ ਉਹ ਕਹਿ ਕੇ ਆਏ ਕਿ ਆਮ ਆਦਮੀ ਪਾਰਟੀ 'ਚ ਮੈਂ ਠੁੱਡਾ ਮਾਰ ਕੇ ਆਇਆ। ਹੁਣ ਮੈਨੂੰ ਇਹ ਨਹੀਂ ਸਮਝ ਆਇਆ ਉਹ ਗੱਲ ਪੂਰੀ ਕਰਕੇ ਨਹੀਂ ਗਏ, ਉਹ ਹੁਣ ਠੁੱਡਾ ਕਿਹਨੂੰ ਮਾਰ ਕੇ ਗਏ ਨੇ?
ਹੂੰ। ਅੱਛਾ ਜੀ।
ਆਮ ਆਦਮੀ ਪਾਰਟੀ ਨੂੰ ਮਾਰ ਕੇ ਗਏ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਉਮੀਦਵਾਰੀ ਨੂੰ ਮਾਰ ਕੇ ਗਏ ਨੇ, ਆਮ ਆਦਮੀ ਪਾਰਟੀ ਵੱਲੋਂ ਬਣਾਏ ਵਿਧਾਇਕ ਨੂੰ ਮਾਰ ਕੇ ਗਏ ਨੇ, ਜਾਂ ਫਿਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਵਿਧਾਇਕ ਚੁਣਿਆ ਉਹਨਾਂ ਨੂੰ ਠੁੱਡਾ ਮਾਰ ਕੇ ਗਏ ਨੇ, ਜਾਂ ਲੋਕਾਂ ਦੇ ਦਿੱਤੇ ਫਤਵੇ ਨੂੰ ਠੁੱਡਾ ਮਾਰ ਕੇ ਗਏ ਨੇ।
ਹਾਂ, ਬਿਲਕੁਲ। ਹੂੰ। ਜੀ। ਹੂੰ। ਹੂੰ। ਬਿਲਕੁਲ। ਹੂੰ।
ਕਿਉਂਕਿ ਸੁਸ਼ੀਲ ਰਿੰਕੂ ਆਲਰੇਡੀ ਉੱਥੋਂ ਮੌਜੂਦਾ ਐਮਪੀ ਐਮਐਲਏ ਸੀਗੇ, ਤੇ ਉਸ ਤੋਂ ਬਾਅਦ ਇਹ ਜਦੋਂ ਸਿਆਸਤ 'ਚ ਐਂਟਰੀ ਕੀਤੀ, ਹਵਾ ਸੀਗੀ ਆਮ ਆਦਮੀ ਪਾਰਟੀ ਦੀ, ਤਾਂ ਇਹ ਜਿੱਤੇ ਆ ਸ਼ੀਤਲ ਅੰਗੂਰਾਲ।
ਡੈਫੀਨੇਟਲੀ। ਹਾਂ ਜੀ।
ਤੇ ਫਿਰ ਅੱਜ ਇਹ ਠੁੱਡਾ ਕਿਹਨੂੰ ਮਾਰ ਕੇ ਆਏ ਨੇ? ਸਭ ਤੋਂ ਬੜਾ ਸਵਾਲ ਇਹ ਹੈ ਜਿਹੜਾ ਇਹਨਾਂ ਨੇ ਕਿਹਾ ਮੈਂ ਆਮ ਆਦਮੀ ਪਾਰਟੀ ਠੁੱਡਾ ਮਾਰ ਕੇ ਆਇਆ, ਤਾਂ ਕਿਹਨੂੰ ਮਾਰ ਕੇ ਆਏ ਠੁੱਡਾ?
ਬਿਲਕੁਲ। ਹੂੰ।
ਆਮ ਆਦਮੀ ਪਾਰਟੀ ਦੇ ਅਹੁਦੇ ਨੂੰ, ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਜੋ ਤੁਹਾਨੂੰ ਜ਼ਿੰਮੇਵਾਰੀਆਂ ਦਿੱਤੀਆਂ ਸੀ ਉਹਨੂੰ, ਲੋਕਾਂ ਨੂੰ, ਜਾਂ ਫਿਰ ਲੋਕਾਂ ਦੇ ਦਿੱਤੇ ਫਤਵੇ ਨੂੰ?
ਉਹਨੂੰ। ਹੂੰ, ਇਹ ਵੀ ਵੱਡਾ ਸਵਾਲ ਡੈਫੀਨੇਟਲੀ ਲੋਕਾਂ ਵਾਲਾ।
ਵੱਡਾ ਸਵਾਲ ਇਹ ਹੈ। ਤੇ ਹੁਣ ਲੋਕਾਂ ਦੇ ਨਾਲ ਤਾਂ ਜਿਹੜਾ ਧੋਖਾ ਹੋਇਆ ਉਹ ਤਾਂ ਹੋਇਆ ਹੀ ਹੈ।
ਹੂੰ। ਹੂੰ।
ਹੁਣ ਲੋਕ ਵਿਚਾਰੇ ਇਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ ਇੰਦਰ, ਕਿ ਪਹਿਲਾਂ ਸੁਸ਼ੀਲ ਰਿੰਕੂ ਨੂੰ ਹਰਾ ਕੇ ਉਹਨਾਂ ਨੇ ਸ਼ੀਤਲ ਅੰਗੂਰਾਲ ਚੁਣਿਆ ਆਮ ਆਦਮੀ ਪਾਰਟੀ ਤੋਂ, ਫਿਰ ਸ਼ੀਤਲ ਅੰਗੂਰਾਲ ਹੁਣੀ ਲਿਆਏ ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਰੰਗ 'ਚ ਰੰਗਤਾ।
ਬਿਲਕੁਲ। ਹਾਂ ਜੀ। ਬਿਲਕੁਲ ਹੈ।
ਤੇ ਪਹਿਲਾਂ ਉਹ ਐਮਐਲਏ ਸੀ ਤੇ ਲਿਆ ਕੇ ਉਹਨੂੰ ਐਮਪੀ ਬਣਵਾਤਾ।
ਹੂੰ। ਜੀ। ਐਮਪੀ ਬਣਵਾਤਾ।
ਫਿਰ ਲੋਕਾਂ ਨੇ ਉਧਰ ਨੂੰ ਮੱਤ ਪਾਤੀ, ਚਲੋ ਠੀਕ ਹੈ, ਕੀ ਪਤਾ ਹੁਣ ਹੱਥ 'ਚ ਝਾੜੂ ਫੜ ਲਿਆ, ਸਫਾਈ ਕਰ ਦਵੇ, ਚੁਣ ਲਿਆ।
ਹਾਂ।
ਹੁਣ ਦੋਨੋਂ ਜਣੇ ਜਾ ਕੇ ਭਾਜਪਾ 'ਚ ਰਲ ਗਏ ਤੇ ਹੁਣ ਲੋਕ ਸੋਚਦੇ ਨੇ ਅਸੀਂ ਗਲਤੀ ਕੀ ਕਰ ਲਈ।
ਹੂੰ।
ਕੱਲ ਕੱਲ ਬਹੁਤ ਸਾਰੇ ਲੋਕਾਂ ਦੇ ਨਾਲ ਜਦੋਂ ਆਪਾਂ ਓਪੀਨੀਅਨ ਵੀ ਕਰਨ ਜਾਂਦੇ ਹਾਂ, ਉਹ ਕਹਿੰਦੇ ਕਹਿੰਦੇ ਹੁਣ ਤਾਂ ਮੈਨੂੰ ਸ਼ਰਮ ਆ ਰਹੀ ਹੈ ਕਿ ਆਹੀ ਉਂਗਲੀ ਨਾਲ ਵੋਟ ਦਿੱਤੀ, ਵੱਢ ਕੇ ਸੁੱਟ ਦੇਵਾਂ।
ਹਾਂਜੀ। ਅੱਛਾ ਜੀ। ਹਾਂ, ਹੋ ਹੀ ਜਾਂਦਾ, ਉਹੀ ਤੇ ਗੱਲ ਹੈ ਹੀ, ਜਦੋਂ ਮਿਡ ਜਰਨੀ 'ਚ ਤੁਸੀਂ ਆਪਦੀ ਉਹ ਪਾਰਟੀ ਨੂੰ ਛੱਡਦੇ ਹੋ ਜਿਹੜੀ ਪਾਰਟੀ ਪਹਿਲੀ ਕ੍ਰਾਈਸਿਸ ਦੇ ਵਿੱਚ ਹੈ, ਤੇ ਲੋਕਾਂ ਦੇ ਮਨ 'ਚ ਆਉਂਦਾ ਹੀ ਹੈ।
ਸੋ ਇਸ ਤਰੀਕੇ ਦਾ ਸਿਨੇ ਹੋ ਹੀ ਜਾਂਦਾ, ਓਬਵੀਅਸਲੀ ਗੱਲ ਹੈ, ਹੋ ਹੀ ਜਾਂਦਾ ਪਹਿਲੀ ਕ੍ਰਾਈਸਿਸ ਦੇ ਵਿੱਚ ਹੈ। ਚਲੋ ਠੀਕ ਹੈ, ਉਹ ਆਪਣੇ ਸਿਆਸਤਦਾਨਾਂ ਦੀ ਆਪਣੀ ਸੋਚ ਹੈ, ਕਿਉਂਕਿ ਸਿਆਸਤ ਦੇ ਵਿੱਚ ਹਰ ਇੱਕ ਬੰਦਾ, ਜਦ ਆਪਾਂ ਕਹਿੰਦੇ ਨਾ ਪੰਜ ਉਂਗਲੀਆਂ ਇੱਕ ਬਰਾਬਰ ਨਹੀਂ ਹੁੰਦੀਆਂ, ਸੋ ਸਿਆਸਤ ਦੇ ਵਿੱਚ ਹਰ ਇੱਕ ਪੰਜੇ ਉਂਗਲੀਆਂ ਜਾਂ ਪੰਜੇ ਸਿਆਸਤਦਾਨ ਸਾਰੇ ਇੱਕੋ ਹੀ ਨਹੀਂ ਹੁੰਦੇ।
ਹੂੰ।
ਕਈ ਉੱਥੇ ਆਪਣੇ ਨਿੱਜੀ ਕਾਰਨਾਂ ਕਰਕੇ ਆਏ ਹੁੰਦੇ ਨੇ ਕਿ ਪਿੱਛੇ ਕਾਂਢ ਹੀ ਇੰਨੇ ਕਰ ਲਏ ਜਿਨ੍ਹਾਂ ਨੂੰ ਲੁਕਾਉਣ ਲਈ ਕੋਈ ਇੱਕ ਵੱਡਾ ਸ਼ੈਲਟਰ ਚਾਹੀਦਾ।
ਬਿਲਕੁਲ। ਹੂੰ ਜੀ
ਕਈ ਲੋਕੀ ਸੱਚੀ ਮਕਸਦ ਲੈ ਕੇ ਆਉਂਦੇ ਨੇ ਕਿ ਲੋਕਾਂ ਦੀ ਸੇਵਾ ਕਰਨੀ ਹੈ।
ਜੀ।
ਹੁਣ ਜਿਵੇਂ ਆਪਾਂ ਐਗਜ਼ਾਮਪਲ ਦੇ ਲਈ ਲੈ ਲੈਂਦੇ ਹਾਂ ਅਨਮੋਲ ਕਵਾਤਰਾ, ਪਿਛਲੇ ਲੰਬੇ ਸਮੇਂ ਤੋਂ ਐਨ ਜੀ ਓ ਚਲਾ ਰਿਹਾ, ਉਹ ਕਹਿ ਰਿਹਾ ਕਿ ਮੈਂ ਆਪਣਾ ਪੂਰਾ ਨਹੀਂ ਕਰ ਪਾ ਰਿਹਾ, ਮੈਨੂੰ ਹੁਣ ਲੱਗਦਾ ਕਿ ਮੈਨੂੰ ਪਾਵਰ ਦੀ ਲੋੜ ਹੈ, ਜੋ ਮੈਂ ਡਾਕਟਰੀ ਸਹਾਇਤਾ ਇਹਨਾਂ ਨੂੰ ਦੇਣੀ ਹੈ ਮੈਂ ਚਾਹੇ ਐਨ ਜੀ ਓ ਬਣਾ ਕੇ ਵੀ ਨਹੀਂ ਦੇ ਪਾ ਰਿਹਾ, ਸੋ ਮੈਨੂੰ ਲੱਗਦਾ ਮੈਨੂੰ ਸਿਆਸਤ 'ਚ ਆਉਣਾ ਚਾਹੀਦਾ ਤੇ ਮੈਂ ਦੇ ਦੂੰਗਾ।
ਹੂੰ ਹੂੰ ਹਾਂ
ਉਹਦੀ ਮਜਬੂਰੀ ਬਣ ਗਈ ਸਿਆਸਤ 'ਚ ਆਉਣਾ, ਠੀਕ ਹੈ, ਉਹ ਜਿਹੜੇ ਕੀਤੇ ਨਾਲ ਜੁੜ ਗਿਆ ਉਹਦੀ ਮਜਬੂਰੀ ਬਣ ਗਈ।
ਬਿਲਕੁਲ, ਹਾਂ ਬਿਲਕੁਲ, ਹਾਂ
ਕੁਝ ਲੋਕ ਇੱਥੇ ਲੋਕਾਂ ਦੀ ਸੱਚੀ ਮਦਦ ਕਰਨ ਦੇ ਲਈ ਆਉਂਦੇ ਨੇ, ਕਈਆਂ ਦੀ ਮਜਬੂਰੀ ਬਣ ਜਾਂਦੀ ਹੈ, ਕਈਆਂ ਨੂੰ ਇਹ ਨਿੱਜੀ ਕਾਰਨਾਂ ਕਰਕੇ ਆਉਣਾ ਪੈ ਜਾਂਦਾ, ਕਈਆਂ ਨੂੰ ਪੈਸਾ ਬਹੁਤ ਦਿਖਦਾ ਕਿ ਇੱਕ ਵਾਰੀ ਲਾ ਲਾਂਗੇ ਅੱਖਾਂ ਬੰਦ ਕਰਕੇ ਦੋ ਚਾਰ ਕਰੋੜ ਰੁਪਈਆ, ਉਸ ਤੋਂ ਬਾਅਦ ਫਿਰ ਦੇਖ ਲਾਂਗੇ ਕਿੱਧਰੋਂ ਕਮਾਉਣਾ, ਹਰ ਪਾਸੋਂ ਕਮਾ ਸਕਦੇ ਨੇ।
ਡੈਫੀਨੇਟਲੀ। ਹੂੰ ਕਈਆਂ ਬਿਲਕੁਲ ਕਮਾਉਣ ਤੇ, ਹਾਂ ਠੀਕ ਹੈ, ਹਾਂ ਬਿਲਕੁਲ
ਸੋ ਹਰ ਇੱਕ ਚੀਜ਼ ਦੇ ਆਪਣੇ ਆਪਣੇ ਰੁਝੇਵੇਂ ਨੇ। ਇਹ ਨਹੀਂ ਹੁੰਦਾ ਕਿ ਪਾਰਟੀ ਇਸ ਵੇਲੇ ਕ੍ਰਾਈਸਿਸ ਦੇ ਵਿੱਚ ਹੈ, ਕੀ ਪਤਾ ਕ੍ਰਾਈਸਿਸ ਦੇ ਵਿੱਚ ਦਿਖ ਰਹੀ ਸੀ ਤਾਂ ਹੀ ਚਲੇ ਗਏ, ਕਿ ਉਸ ਤੋਂ ਬਾਅਦ ਸੇਕ ਪੰਜਾਬ 'ਚ ਆਉਣਾ, ਭਾਈ ਫਿਰ ਪੰਜਾਬ 'ਚ ਆ ਗਿਆ, ਇਹ ਵੀ ਨਾ ਹੋਵੇ ਕਿ ਫਰੰਟ ਲਾਈਨ 'ਤੇ ਜਿਹੜੇ ਛਲਾਂਗਾਂ ਮਾਰਦੇ ਸੀ ਉਹਨਾਂ ਨੂੰ ਚੱਕੋ ਸਭ ਤੋਂ ਪਹਿਲਾਂ ਤਾਂ, ਹਾਂ, ਤੇ ਫਿਰ ਇੱਧਰੋਂ ਪਹਿਲਾਂ ਮੈਂ ਹੀ ਜਾਵਾਂ ਜੇਲ੍ਹ 'ਚ, ਉਸ ਤੋਂ ਵਧੀਆ ਇੱਧਰ ਨੂੰ ਚੱਲ ਜਾਵਾਂ।
ਜੀ। ਜੀ ਬਿਲਕੁਲ, ਵੀ ਉਹਦੇ ਨਾਲ ਪਹਿਲਾਂ ਮੈਂ ਹੀ ਚਲਾ ਜਾਵਾਂ। ਹਾਂ ਠੀਕ ਹੈ ਜੀ, ਹਾਂ
ਸਰ ਬਹੁਤ ਸਾਰੇ ਕਾਰਨ ਹੁੰਦੇ ਨੇ ਇੱਧਰ। ਤੇ ਹੁਣ ਜਿਹੜਾ ਛੜੱਪਾ ਮਾਰਿਆ, ਹੁਣ ਕਿਤੇ ਨਾ ਕਿਤੇ ਜੋ ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਇਹ ਨਤੀਜਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਸਾਰੇ ਚਿਹਰੇ ਜਿਹੜਾ ਨੇ ਉਹ ਸ਼ਫਲਿੰਗ ਕਰਦੇ ਹੋਏ ਦਿਖਣਗੇ।
ਜੀ ਜੀ। ਹੂੰ
ਇਸ ਤੋਂ ਇਲਾਵਾ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਗਹਿਰੇ ਸੰਕਟ ਦੇ ਬੱਦਲ ਜਿਹੜਾ ਨੇ ਉਹ ਮੰਡਰਾ ਰਹੇ ਨੇ।
ਅੱਛਾ ਜੀ।
ਤੁਸੀਂ ਇੱਕ ਬਿਆਨ ਡੀਕੋਡ ਕਰਕੇ ਦੇਖ ਲਓ, ਬੇਸ਼ੱਕ ਸੂਤਰ ਇਹ ਕਹਿ ਰਹੇ ਨੇ, ਬੇਸ਼ੱਕ ਫਿਜ਼ਾਵਾਂ 'ਚ ਹਵਾਵਾਂ ਇਹ ਹੁਣ ਸ਼ੁਰੂ ਹੋਈਆਂ ਨੇ ਕਿ ਭਾਜਪਾ ਦੇ ਸੰਪਰਕ 'ਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਿਧਾਇਕ ਤੇ ਮੰਤਰੀ ਨੇ ਆਲਰੇਡੀ ਨੇ, ਤੇ ਕਿਸੇ ਵੀ ਸਮੇਂ ਇੱਕ ਵਾਰੀ ਇੱਦਾਂ ਦਾ ਧਮਾਕਾ ਹੋ ਸਕਦਾ ਕਿ ਇੱਧਰੋਂ ਅਰਵਿੰਦ ਕੇਜਰੀਵਾਲ ਕਸਟਡੀ ਤੋਂ ਜੇਲ੍ਹ ਗਏ ਤੇ ਇੱਧਰ ਸਰਕਾਰ ਡਿੱਗ ਜਾਏਗੀ ਪੰਜਾਬ ਦੇ ਵਿੱਚ।
ਹੂੰ ਹੂੰ ਆਲਰੇਡੀ ਨੇ ਜੀ ਜੀ। ਹੂੰ
ਪਰ ਇਸ ਤੋਂ ਪਹਿਲਾਂ ਚਲੋ ਅੱਜ ਤਾਂ ਸਿਨੈਰੀਓ ਬਣ ਗਿਆ, ਅਫਵਾਹਾਂ ਵੀ ਮੰਨ ਸਕਦੇ ਹਾਂ, ਪਰ ਅੱਜ ਤੋਂ ਪਹਿਲਾਂ ਬਹੁਤ ਟਾਈਮ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਇੱਕ ਗੱਲ ਕਹੀ ਸੀ, ਜੇ ਤੁਸੀਂ ਯਾਦ ਕਰੋ ਤਾਂ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀਆਂ ਦੇ ਤੇ ਭਾਜਪਾ ਦੇ ਬੰਦੇ ਪੱਟ ਕੇ ਲੈ ਕੇ ਆਏ ਨੇ, ਕਹਿੰਦੇ ਪੰਜਾਹ ਤੋਂ ਚਾਲੀ ਦੇ ਕਰੀਬ ਬੰਦੇ ਸਾਡੇ ਸੰਪਰਕ 'ਚ ਨੇ, ਜਿੱਦਣ ਚਾਹਾਂਗੇ ਉੱਦਣ ਐਂ ਕਰ ਦਾਂਗੇ।
ਹਾਂਜੀ ਬਿਲਕੁਲ, ਹਾਂ ਜੀ। ਕੀ ਆਖਿਆ ਸੀ ਉਹਨਾਂ ਨੇ? ਹਾਂ ਹੂੰ ਅੱਛਾ ਜੀ, ਹਾਂ ਠੀਕ, ਓਕੇ।
ਇਹ ਪ੍ਰਤਾਪ ਬਾਜਵਾ ਹੋਰਾਂ ਦੇ ਬਿਆਨ ਸੀਗੇ। ਤੇ ਹੁਣ ਜਿਹੜੇ ਬੰਦੇ ਇੱਧਰਲੇ ਸੀਗੇ ਉਹ ਹੁਣ ਉੱਧਰ ਨੂੰ ਵੀ ਜਾ ਸਕਦੇ ਆ। ਸੋ ਇਹ ਵੀ ਗੱਲਾਂ ਚੱਲਦੀਆਂ ਨੇ ਕਿ ਇਹਨਾਂ ਦੇ ਬੰਦੇ ਤਾਂ ਪਹਿਲੇ ਸੰਪਰਕ ਦੇ ਵਿੱਚ ਸੀਗੇ ਤੇ ਹੁਣ ਸੰਕਟ ਜਿਹੜਾ ਉਹ ਵੱਧ ਵੱਧ ਗਿਆ।
ਹੂੰ ਬਿਲਕੁਲ। ਹੂੰ ਹੁਣ
ਹੁਣ ਮੁੱਖ ਮੰਤਰੀ ਸਾਹਿਬ ਦੇ ਲਈ ਇਹ ਇੱਕ ਵੱਡੀ ਕਹਿ ਸਕਦੇ ਹਾਂ ਘੜੀ ਫਸ ਗਈ ਹੈ।
ਬਿਲਕੁਲ ਜੀ।
ਹੁਣ ਮੁੱਖ ਮੰਤਰੀ ਸਾਹਿਬ ਇਹ ਦੇਖਣ ਕਿ ਮੈਂ ਆਕਾ ਦੇ ਨਾਲ ਖੜ੍ਹਾ, ਮੈਂ ਪੰਜਾਬ ਲੋਕਾਂ ਦੇ ਨਾਲ ਖੜ੍ਹਾ, ਜਾਂ ਮੈਂ ਪੰਜਾਬ ਦੇ ਵਿੱਚ ਆਪਣੇ ਵਿਧਾਇਕ ਮੰਤਰੀ ਸੰਭਾਲਾਂ, ਜਾਂ ਫਿਰ ਜਿਹੜੇ ਅੱਜ ਨੰਨੀ ਪਰੀ ਆਈ ਹੈ ਮੈਂ ਇਹਨੂੰ ਸੰਭਾਲਾਂ, ਇਹਦੇ ਨਾਲ ਟਾਈਮ ਸਪੈਂਡ ਕਰਨਾ।
ਹੂੰ ਜਾਂ ਮੈਂ ਲੋਕਾਂ ਦੇ ਨਾਲ। ਹੂੰ ਬਿਲਕੁਲ, ਜ਼ਿੰਮੇਵਾਰੀ ਵੱਡੀ ਹੋ ਗਈ ਜੀ।
ਜ਼ਿੰਮੇਵਾਰੀ ਵੱਧ ਗਈ ਹੈ, ਹੁਣ ਪੰਜਾਬ ਦੇ ਨਾਲ ਨਾਲ ਇੱਕ ਹੋਰ ਜ਼ਿੰਮੇਵਾਰੀ ਵੱਧ ਗਈ ਹੈ, ਹੈ ਨਾ।
ਹੂੰ ਹਾਂ ਬਿਲਕੁਲ, ਕਬੀਲਦਾਰੀ 'ਚ ਵਾਧਾ ਹੋਇਆ।
ਸੋ ਹੁਣ ਮੁੱਖ ਮੰਤਰੀ ਸਾਹਿਬ ਬਹੁਤ ਬੁਰਾ ਫਸੇ ਹੋਏ ਨੇ।
ਹੂੰ
ਹੁਣ ਇਹ ਦੇਖਣਾ ਹੋਏਗਾ ਕਿ ਕਿਹੜੇ ਪਾਸੇ ਨੂੰ ਧਿਆਨ ਜ਼ਿਆਦਾ ਦਿੰਦੇ ਨੇ, ਕਿਉਂਕਿ ਇਸ ਵੇਲੇ ਘੜੀ ਇੱਕ ਸਿਆਸਤ ਦੇ ਵਿੱਚ ਇਸ ਤਰੀਕੇ ਦੀ ਵੀ ਹੈ ਕਿ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਮੈਂ ਸਿਆਸਤ ਦੇ ਵਿੱਚ ਆਇਆ, ਲੋਕਾਂ ਦੇ ਕੰਮ ਕੀਤੇ, ਤਾਂ ਕਰਕੇ ਮੇਰਾ ਪਹਿਲਾ ਪਰਿਵਾਰ ਟੁੱਟਿਆ।
ਹੂੰ ਅੱਛਾ ਜੀ।
ਇਹੀ ਕਹਿੰਦੇ ਨੇ ਮੁੱਖ ਮੰਤਰੀ ਸਾਹਿਬ।
ਹਾਂ, ਬਿਲਕੁਲ ਕਹਿੰਦੇ ਨੇ।
ਤੇ ਅੱਜ ਜੋ ਘੜੀ ਫਸੀ ਹੋਈ ਹੈ, ਇੱਕ ਪਾਸੇ ਆਕਾ ਜੇਲ੍ਹ, ਇੱਕ ਪਾਸੇ ਆਕਾ ਈਡੀ ਦੀ ਕਸਟਡੀ 'ਚ ਨੇ, ਦਿੱਲੀ ਸਰਕਾਰ ਤੇ ਖਤਰਾ, ਪੰਜਾਬ ਸਰਕਾਰ ਤੇ ਖਤਰਾ, ਸੋ ਖਤਰੇ ਵੱਧ ਗਏ ਨੇ।
ਹੂੰ ਹੂੰ ਹੂੰ
ਸੋ ਹੁਣ ਪੰਜਾਬ ਦੇ ਵਿੱਚ ਕਾਂਗਰਸ ਵੀ ਹੁਣ ਜਿਹੜਾ ਦੇਖ ਰਹੀ ਹੈ ਆਪਣਾ ਹੱਥ ਪੱਲਾ, ਤੇ ਕਾਂਗਰਸ ਵਾਲਿਆਂ ਨੇ ਵੀ ਹੁਣ ਕਹਿ ਦਿੱਤਾ ਕਿ ਠੀਕ ਹੈ ਭਾਈ, ਆਪਣੇ ਮਨ ਮੁਟਾਵ ਦੂਰ ਕਰੋ।
ਬਿਲਕੁਲ।
ਜਿਹੜੇ ਪਹਿਲਾਂ ਇੱਕ ਦੂਸਰੇ ਨੂੰ ਦੇਖ ਕੇ ਐਂ ਕਰਦੇ ਸੀਗੇ, ਉਹ ਹੁਣ ਇੱਕ ਦੂਸਰੇ ਨੂੰ ਦੇਖ ਕੇ ਐਂ ਕਰਦੇ ਆ ਕਿ ਹਨਾ ਕਿ ਇੱਧਰੋਂ ਵੀ ਦਬਾਅ ਪੈ ਗਿਆ, ਉੱਧਰੋਂ ਵੀ ਦਬਾਅ ਪੈ ਗਿਆ ਕਿ ਤੁਸੀਂ ਆਪਣੇ ਕਲੇਸ਼ ਮੁਕਾ ਦਿਓ, ਕਿਉਂਕਿ ਇਹਦਾ ਪਤਾ ਵੀ ਨਹੀਂ ਲੱਗਣ ਦਿੰਦੇ।
ਹਾਂ, ਇਕੱਠੇ ਹੋ ਜਾਓ। ਹਾਂ ਹਾਂ, ਸਤਿ ਸ੍ਰੀ ਅਕਾਲ ਵਾਲਾ ਹਾਂ, ਠੀਕ ਹੈ। ਹਾਂ। ਹੂੰ।
ਇਹ ਤਾਂ ਸਿੱਧਾ ਸਾਨੂੰ ਚਾਰ, ਸਾਨੂੰ ਤਾਂ ਆਪ ਕਹਿੰਦੇ ਨਿਊਜ਼ ਅਦਾਰਿਆਂ ਤੋਂ ਪਤਾ ਲੱਗਦਾ ਕਿ ਜਾ ਰਹੇ ਆ ਇਹ, ਤੇ ਕਹਿੰਦੇ ਉਹ ਤਾਂ ਕੰਨੋਂ ਕੰਨ ਖਬਰ ਵੀ ਨਹੀਂ ਹੋਣ ਦਿੰਦੇ।
ਸਹੀ ਗੱਲ। ਹਾਂ ਹਾਂ,
ਤੇ ਕਹਿੰਦੇ ਇਸ ਕਰਕੇ ਆਪਸ ਮਿਲ ਜੁਲ ਕੇ ਰਹੋ, ਕਿਤੇ ਇਹ ਨਾ ਹੋਵੇ ਕਿ ਭਾਜਪਾ ਵਿੱਚੋਂ ਆਵੇ ਤੇ ਜਿਹੜੇ ਅੱਜ ਤੁਹਾਡੇ ਨਾਲ ਬੈਠ ਕੇ ਸੁਣ ਰਹੇ ਨੇ ਕਿਹੜੀ ਕਿਹੜੀ ਸੀਟ ਤੋਂ ਕੀ ਕੀ ਹੋਣਾ, ਉਹਨਾਂ ਦੇ ਵਿੱਚੋਂ ਪਤਾ ਲੱਗੇ ਚਾਰ ਬੰਦੇ ਉੱਧਰ ਪਹੁੰਚ ਗਏ ਨੇ ਤੇ ਸਾਰੀ ਜਾਣਕਾਰੀ ਉੱਧਰ ਪਹੁੰਚ ਗਈ ਹੈ।
ਠੀਕ ਹੈ ਗੱਲ। ਹੂੰ। ਤੇ ਸਾਰੀ ਜਾਣਕਾਰੀ ਉੱਥੇ ਦਿੱਤੀ।
ਸੋ ਇਸ ਕਰਕੇ ਇਸ ਵੇਲੇ ਨਾ ਸਿਰਫ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਲਈ, ਕਾਂਗਰਸ ਦੇ ਲਈ ਵੀ ਉਨਾ ਹੀ ਖਤਰਾ ਬਰਾਬਰ ਖੜਾ ਹੈ, ਪਰ ਕਾਂਗਰਸ ਕੋਲ ਸਰਕਾਰ ਹੈ ਨਹੀਂ ਗੀ।
ਹਾਂ। ਜੀ। ਹੂੰ
ਸੋ ਕਾਂਗਰਸ ਦੇ ਲਈ ਇੱਕ ਰਿਲੈਕਸੇਸ਼ਨ ਪੁਆਇੰਟ ਹੈ ਕਿ ਕਾਂ ਸਰਕਾਰ ਨਹੀਂ ਹੈਗੀ, ਪਰ ਆਮ ਆਦਮੀ ਪਾਰਟੀ ਕੋਲ ਸਰਕਾਰ ਵੀ ਹੈ, ਵਿਧਾਇਕ ਵੀ ਨੇ, ਬਾਨਵੇਂ ਵਿਧਾਇਕ ਵੀ ਨੇ।
ਹੂੰ। ਜੀ।
ਬੇਸ਼ੱਕ ਆਮ ਆਦਮੀ ਪਾਰਟੀ ਵਾਲੇ ਇਹ ਕਹਿਣ ਕਿ ਜਿੰਨੇ ਮਰਜ਼ੀ ਪੱਟ ਲਓ, ਸਾਡੇ ਕੋਲ ਵਿਧਾਇਕ ਬਹੁਤ ਨੇ, ਪਰ ਜੋ ਦਲ ਬਦਲੂ ਕਾਨੂੰਨ ਹੈ ਉਹ ਇਹ ਕਹਿੰਦਾ ਹੈ ਕਿ ਜਦੋਂ ਤੁਹਾਡੇ ਕੋਲ ਵਨ ਥਰਡ ਪਾਰਟੀ ਦੇ ਬੰਦੇ ਆ ਜਾਂਦੇ ਨੇ ਤਾਂ ਇਹਦਾ ਮਤਲਬ ਤੁਹਾਡੀ ਪਾਰਟੀ ਨਿਕੰਮੀ ਹੈ, ਤੁਹਾਡੀ ਪਾਰਟੀ ਦੇ ਬੰਦੇ ਖੁਸ਼ ਨਹੀਂ ਹੈਗੇ।
ਪਰ ਹੂੰ। ਬਿਲਕੁਲ
ਤੇ ਚਾਲੀ ਬੰਦਿਆਂ ਦਾ ਕਾਊਂਟ ਘੱਟ ਨਹੀਂ ਹੁੰਦਾ, ਤੇ ਚਾਲੀਆਂ ਦੇ ਵਿੱਚੋਂ ਮਨਾਉਂਦੇ ਮਨਾਉਂਦੇ ਭਾਜਪਾ, ਚਾਲੀਆਂ ਦੇ ਵਿੱਚੋਂ ਮਨਾਉਂਦੇ ਮਨਾਉਂਦੇ ਭਾਜਪਾ ਜਿਹੜੀ ਆ ਉਹ ਪੰਦਰਾਂ ਵੀਹ ਤਾਂ ਲਈ ਜਾਏਗੀ।
ਬਿਲਕੁਲ, ਚਾਲੀ ਦੂਣਾ ਅੱਸੀ, ਅੱਧ ਦੇ ਨੇੜੇ ਹੀ ਪਹੁੰਚ। ਬਿਲਕੁਲ ਇਹ ਗੱਲ ਹੈ।
ਸੋ ਕਹਿੰਦੇ ਕਿ ਭਾਜਪਾ ਦਾ ਇੱਦਾਂ ਹੱਥ ਫੇਰਿਆ ਨਾ ਬੰਦਾ ਸੌਖਾ ਨਹੀਂ ਛੁੱਟਦਾ।
ਹੂੰ।
ਸੋ ਹੁਣ ਦੇਖਣਾ ਹੋਵੇਗਾ ਕਿ ਕਿਹੜੇ ਪਾਸੇ ਨੂੰ ਜਾਂਦਾ।
ਜੀ ਬਿਲਕੁਲ।
ਪਰ ਇਹ ਜਿਹੜੇ ਇਲਜ਼ਾਮ ਸ਼ੀਤਲ ਅੰਗੂਰਾਲ ਨੇ ਲਗਾਏ ਨੇ ਤੇ ਜੋ ਇਲਜ਼ਾਮ ਆਮ ਆਦਮੀ ਪਾਰਟੀ ਨੇ ਲਗਾਏ ਨੇ, ਹੁਣ ਦੋਨੋਂ ਇਲਜ਼ਾਮ ਇਸ ਤਰੀਕੇ ਦੇ ਨੇ।
ਹੂੰ। ਜੀ।
ਇਹ ਜਿਹੜਾ ਮੁੱਦਾ ਕੱਲ੍ਹ ਤੋਂ ਭਖਿਆ ਹੋਇਆ, ਇਹ ਇੰਨੀ ਜਲਦੀ ਇਸ ਦੇ ਉੱਤੇ ਜਿਹੜਾ ਪਾਣੀ ਆ ਉਹ ਨਹੀਂ ਪੈ ਸਕਦਾ, ਇੰਨੀ ਜਲਦੀ ਇਹ ਮੁੱਦਾ ਜਿਹੜਾ ਉਹ ਠੰਡਾ ਨਹੀਂ ਹੋ ਸਕਦਾ।
ਹੂੰ।
ਆਉਣ ਵਾਲੇ ਦਿਨਾਂ ਦੇ ਵਿੱਚ ਸ਼ੀਤਲ ਅੰਗੂਰਾਲ, ਭਾਜਪਾ ਜਾਂ ਫਿਰ ਜਿਹੜੇ ਹੁਣ ਨਵੇਂ ਨਵੇਂ ਭਾਜਪਾ ਬਣੇ ਨੇ, ਜਿਹਦਾ ਰਵਨੀਤ ਬਿੱਟੂ ਨੇ ਬਿਆਨ ਦਿੱਤਾ ਨਾ ਕਿ ਲੋਕ ਸਭਾ ਚੋਣਾਂ ਹੋਣ ਤਾਂ ਤੋਂ ਸਰਕਾਰ ਡਿੱਗੇਗੀ, ਸੋ ਜਿਹੜੇ ਨਵੇਂ ਨਵੇਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ, ਇਹ ਬਹੁਤ ਤਗੜੀ ਪਲੈਨਿੰਗ ਕਰ ਰਹੇ ਨੇ ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਖੁਲਾਸੇ ਹੋਣਗੇ ਤੇ ਬਹੁਤ ਸਾਰੇ ਧਮਾਕੇ ਹੋਣਗੇ।
ਜੀ। ਹੂੰ। ਹਾਂ। ਜੀ।
ਆਉਣ ਵਾਲੇ ਦਿਨ ਬੜੇ ਇੰਟਰਸਟਿੰਗ ਨੇ ਪੰਜਾਬ ਦੀ ਸਿਆਸਤ ਦੇ ਵਿੱਚ।
ਜੀ। ਜੀ, ਸੋ ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਲਈ।
ਧੰਨਵਾਦ ਜੀ,
ਸੋ ਸਾਡੀ ਅੱਜ ਦੀ ਇਸ ਖਾਸ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ ਇੰਨਾ ਹੀ। ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।